ਗੌੜੀ ਜਿਉ ਕਪਕੇ ਕਰ ਮੁਸਟ ਚੰਨਨ ਕੀ ਲੁਭਦ ਨਾ ਤਿਆਗ ਦਇਉ ਜੋ ਜੋ ਕਰਮ ਕੀਏ ਲਾਲਚ ਸਿਓ ਤੇ ਫਿਰ ਗਰਹਿ ਪਰਿਓ ਭਗਤ ਬਿਨ ਬਿਰਥੇ ਜਨਮ ਗਇਓ ਸਾਧ ਸੰਗਤ ਭਗਵਾਨ ਭਜਨ ਬਿਨ ਕਹੀਂ ਨਾ ਸੱਚ ਰਹੈ ਓ ਰਹਾਉ ਜਿਉ ਉਦਿਆਨ ਕੁਸਮ ਪਰ ਫੁੱਲਤ ਕਿਨਹਿ ਨਾ ਘਰਾਉ ਲਇਓ ਤੈਸੀ ਭ੍ਰਮਤ ਅਨੇਕ ਜੋਨ ਮਹਿ ਫਿਰ ਫਿਰ ਕਾਲ ਹਯੋ ਯਾ ਧਨ ਜੋ ਬਨ ਅਰ ਸੁੱਤਦਾਰਾ ਪੇਖਣ ਕਉ ਜੋ ਦਯੋ ਤਿਨਹੀ ਮਾਹੇ ਅਟਕ ਜੋ ਉਰਜੇ ਇੰਦਰੀ ਪ੍ਰੇਰ ਲਯੋ ਆਉਦ ਅਨਲ ਤਨ ਤਿਨ ਕੋ ਮੰਦਰ ਚਹੋਂ ਦਿਸ ਠਾਟ ਠਯੋ ਕਹਿ ਕਬੀਰ ਭੈ ਸਾਗਰ ਤਰਨ ਕਉ ਮੈਂ ਸਤਗੁਰ ਓਟ ਲਯੋ ਗੌੜੀ ਪਾਣੀ ਮੈਲਾ ਮਾਟੀ ਗੋਰੀ ਇਸ ਮਾਟੀ ਕੀ ਪੁੱਤਰੀ ਜੋਰੀ ਮੈਂ ਨਾਹੀਂ ਕਛ ਆਹੇ ਨਾ ਮੋਰਾ ਤਨ ਧਨ ਸਭ ਰਸ ਗੋਬਿੰਦ ਤੋਰਾ ਰਹਾ ਇਸ ਮਾਟੀ ਮਹਿ ਪਵਨ ਸਮਾਇਆ ਝੂਠਾ ਪਰਪੰਚ ਜੋਰ ਚਲਾਇਆ ਕਿਨਹੂ ਲੱਖ ਪਾਂਚ ਕੀ ਜੋਰੀ ਅੰਤ ਕੀ ਬਾਰ ਗਗਰੀਆ ਫੋਰੀ ਕਹ ਕਬੀਰ ਇੱਕ ਨੀਮ ਉਸਾਰੀ ਖਿਨ ਮਹਿ ਬਿਨ ਸਜਾਏ ਅਹੰਕਾਰੀ ਗੌੜੀ ਰਾਮ ਜਪੋ ਜੀ ਐਸੇ ਐਸੇ ਤਰੂਪ ਪ੍ਰਹਿਲਾਦ ਜਪਿਓ ਹਰ ਜੈਸੀ ਦੀਨ ਦਇਆਲ ਪਰੋਸੇ ਤੇਰੇ ਸਭ ਪਰਵਾਰ ਚੜਾਇਆ ਬੇੜੇ ਰਹਾਉ ਜਾਂ ਤਿਸ ਭਾਵੇ ਤਾ ਹੁਕਮ ਮੰਨਾਵੇ ਇਸ ਬੇੜੇ ਕੋ ਪਾਰ ਲੰਘਾਵੇ ਗੁਰ ਪ੍ਰਸਾਦ ਐਸੀ ਬੁੱਧ ਸਮਾਨੀ ਚੂਕ ਗਈ ਫਿਰ ਆਮਨ ਜਾਨੀ ਕਹੋ ਕਬੀਰ ਭਜ ਸਾਰਿ ਗਪਾਨੀ ਉਰਵਾਰ ਪਾਰ ਸਭ ਏਕੋ ਦਾਨੀ ਗੌੜੀ ਨੋਆ ਜੋਨ ਛਾੜ ਜੋ जग ਮਹਿ ਆਇਓ ਲਾਗਤ ਪਵਨ ਖਸਮ ਬਿਸਰਾਇਓ ਜੀਰਾ ਹਰ ਕੇ ਗੁਨਾ ਗਾਉ ਰਹਾਉ ਗਰਭ ਜੂਨ ਮਹਿ ਉਰਦ ਤਪ ਕਰਤਾ ਤਉ ਜਠਰ ਅਗਨ ਮਹਿ ਰਹਤਾ ਲਖ ਚੌਦਸ ਹੀ ਜੋਨ ਭ੍ਰਮਿ ਆਇਓ ਅਬ ਕੇ ਛੁਟਕੇ ਠੌਰ ਨਾ ਠਾਇਓ ਕਹੋ ਕਬੀਰ ਭਜ ਸਾਰੇ ਗਪਾਨੀ ਆਵਤ ਦੀਸੈ ਜਾਤ ਨਾ ਜਾਣੀ ਗੌੜੀ ਪੂਰਬੀ ਸੁਰਗ ਬਾਸ ਨਾ ਵਾਂਚੀਐ ਡਰੀਐ ਨਾ ਨਰਕ ਨਿਵਾਸ ਹੋਣਾ ਹੈ ਸੋ ਹੋਈ ਹੈ ਮਨ ਹੈ ਨਾ ਕੀਜੈ ਆਸ ਰਮਈਆ ਗੁਨ ਗਾਈਐ ਜਾਤੇ ਪਾਈਐ ਪਰਮ ਨਿਧਾਨ ਰਹਾਉ ਕਿਆ ਜਪ ਕਿਆ ਤਪ ਸੰਜਮੋ ਕਿਆ ਵਰਤ ਕਿਆ ਇਸਨਾਨ ਜਬ ਲਗੁ ਜੁਗਤ ਨਾ ਜਾਣੀਐ ਭਾਉ ਭਗਤ ਭਗਵਾਨ ਸੰਪੈ ਦੇਖ ਨਾ ਹਰਖੀਐ ਵਿਪਤ ਦੇਖ ਨਾ ਰੋਏ ਜਿਉ ਸੰਪੈ ਤਿਉ ਵਿਪਤ ਹੈ ਵਿਦਨੇ ਰਚਿਆ ਸੋ ਹੋਏ ਕਹ ਕਬੀਰ ਅਬ ਜਾਣਿਆ ਸੰਤ ਮਨ ਹਿਦੈ ਮਝਾਰ ਸੇਵਕ ਸੋ ਸੇਵਾ ਭਲੇ ਜਿਹ ਘਟ ਬਸੈ ਮਰਾਰ ਗਉੜੀ ਰੀ ਮਨ ਤੇਰੋ ਕੋਈ ਨਹੀਂ ਛਿੰਚਲੇ ਜਿਨ ਭਾਰ ਬਿਰਕ ਬਸੇਰੋ ਪੰਖ ਕੋ ਤੈ ਸੋ ਇਹ ਸੰਸਾਰ RAM ਰਸ ਪੀਆ ਰੇ ਜੇਹ ਰਸ ਬਿਸਰ ਗਏ ਰਾਸ ਔਰ ਰਹਾਉ ਔਰ ਮੁਏ ਕਿਆ ਰੁਈ ਐ ਜੋ ਆਪਾ ਥਿਰ ਨਾ ਰਹਾਏ ਜੋ ਉਪਜੈ ਸੋ ਬਿਨਸ ਹੈ ਦੁਖ ਘਰ ਰੁਵੈ ਬੁਲਾਏ ਜਹ ਕੀ ਉਪਜੀ ਤਹ ਰਚੀ ਪੀਵਤ ਮਰਦਨ ਲਾਗ ਕਹ ਕਬੀਰ ਚਿਤ ਚੇਤਿਆ ਰਾਮ ਸਿਮਰ ਬੈ ਰਾਗ ਰਾਗ ਗਉੜੀ ਪੰਤ ਨਿਹਾਰੇ ਕਾਮਨੀ ਲੋਚਨ ਭਰੀ ਲੇ ਓ ਸਾਸਾ ਉਰਨਾ ਭੀਜੈ ਪਗ ਨਾ ਖਿਸੈ ਹਰ ਦਰਸ਼ਨ ਕੀ ਆਸਾ ਉਡਹੁ ਨਾ ਕਾਗਾ ਕਾਰੀ ਬੇਗ ਮਲੀਜੈ ਆਪਣੇ ਰਾਮ ਪਿਆਰੇ ਰਹਾਉ ਕਹ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤ ਕਰੀਜੈ ਏਕ ਆਧਾਰ ਨਾਮ ਨਾਰਾਇਣ ਹਰਸ ਨਾਮ ਰਾਮ ਰਵੀਜੈ ਰਾਗ ਗਉੜੀ 11ਵਾਂ ਆਸ-ਪਾਸ ਘਨ ਤੁਰਸੀ ਕਾ ਬਿਰਵਾ ਮਾਜ ਬਨਾ ਰਸ ਗਾਉਂਦੇ ਵਾਕਾ ਸਰੂਪ ਦੇਖ ਮੋਹੀ ਗਵਾਰਨ ਮੋਕੋ ਛੂਡ ਨਾ ਆਉ ਨਾ ਜਾਹੂ ਰੇ ਤੋਹੇ ਚਰਨ ਮਨ ਲਾਗੋ ਸਾਰੰਗ ਧਾਰ ਸੋ ਮਿਲੈ ਜੋ ਬਡ ਭਾਗੋ ਰਹਾਉ ਬਿੰਦਰਾ ਬਨ ਮਨ ਹਰਨ ਮਨੋਹਰ ਕ੍ਰਿਸ਼ਨ ਚਰਾਵਤ ਗਾਉਰੇ ਜਾ ਕਾ ਠਾਕੁਰ ਤੁਹੀ ਸਾਰਿੰਗ ਧਰ ਮੋਹੇ ਕਬੀਰਾ ਨਾ ਹੂਰੇ ਗੌੜੀ ਪੂਰਬੀ 12ਵਾਂ ਵਿਪਲ ਬਸਤਰ ਕੀਤੇ ਹੈ ਪਹਿਰੇ ਕਿਆ ਬਨ ਮਧੇ ਬਾਸਾ ਤਹਾਂ ਭਇਆ ਨਰ ਦੇਵਾ ਧੋਕੇ ਕਿਆ ਜਲ ਬਹੋ ਰਿਓ ਗਿਆਤਾ ਜੀ ਅਰੇ ਜਾਹੇਗਾ ਮੈਂ ਜਾਨਾ ਅਬਗਤ ਸਮਝਿਆ ਨਾ ਜਤ ਜਤ ਦੇਖੋ ਬਹੁਰ ਨਾ ਪੇਖੋ ਸੰਗ ਮਾਇਆ ਲਪਟਾਣਾ ਰਹਾਉ ਜਿਆਨੀ ਧਿਆਨੀ ਬਹੁ ਉਪਦੇਸੀ ਇਹੋ ਜਗ ਸਗਲੋ ਤੰਦਾ ਕਹ ਕਬੀਰ ਇਕ ਰਾਮ ਨਾਮ ਬਿਨ ਆ ਜਗ ਮਾਇਆ ਅੰਦਾ ਗੌੜੀ 12ਵਾਂ ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾ ਚੋ ਪਿਆ ਮਾਇਆ ਕੇ ਡਾਂਡੇ ਸੂਰ ਕੇ ਸਨਮੁਖ ਹਰਨ ਤੇ ਡਰਪੈ ਸਤੀ ਕੇ ਸਾਂਚੈ ਭਾਂਡੇ ਡੱਗਮੱਗ ਛਾੜ ਰੇ ਮਨ ਬਉਰਾ ਹਬ ਤਉ ਜਰੇ ਮਰੇ ਸਿੱਧ ਪਾਈਐ ਲੀਨੋ ਹਾਥ ਸੰਧਵਰਾ ਰਹਾ ਕਾਮ ਕ੍ਰੋਧ ਮਾਇਆ ਕੇ ਲੀਨੇ ਪਿਆ ਵਿਦਜਗਤ ਬਿਗੂਤਾ ਕਹ ਕਬੀਰ ਰਾਜਾ RAM ਨਾ ਛੋਡੋ ਸਗਲ ਉੱਚ ਤੇ ਉਚਾ ਗੌੜੀ ਤੇ ਰਵਾ ਫਰਮਾਨ ਤੇਰਾ ਸਿਰੇ ਉੱਪਰ ਫਿਰ ਨਾ ਕਰਤ ਵਿਚਾਰ ਤੂੰ ਹੀ ਦਰਿਆ ਤੂੰ ਹੀ ਕਰੀਆ ਤੁਜੈ ਤੇ ਨਿਸਤਾਰ ਬੰਦੇ ਬੰਦਗੀ ਇਕਤੀਆਰ ਸਾਹਿਬ ਰੋਸ ਧਰੋ ਕੇ ਪਿਆਰ ਰਹਾਉ ਨਾਮ ਤੇਰਾ ਆਧਾਰ ਮੇਰਾ ਜਿਉ ਫੂਲ ਜਈ ਹੈ ਨਾਰ ਕਹ ਕਬੀਰ ਉਹ ਗੁਲਾਮ ਘਰ ਕਾ ਜੇ ਆਏ ਭਾਵੇਂ ਮਾਰ ਗੌੜੀ ਲੱਖ 84 ਜੀ ਜੋਨ ਮਹਿ ਪ੍ਰਮਤ ਨੰਦ ਬਹੁ ਥਾ ਕੋਰੇ ਭਗਤ ਹੇਤ ਅਵਤਾਰ ਲਿਓ ਹੈ ਭਾਗ ਬਡੋ ਬਪਰਾ ਕੋਰੇ ਤੁਮ ਜੋ ਕਹਿਤ ਹੋ ਆਨੰਦ ਕੋ ਨੰਦਨ ਆਨੰਦ ਸੋ ਨੰਦਨ ਕਾ ਕੋਰੇ ਤਰਨ ਆਕਾਸ ਦਸੋ ਦਿਸ ਨਹੀਂ ਤਬ ਇਹੋ ਆਨੰਦ ਕਹਾ ਥੋਰੇ ਰਹਾਉ संकट नहि परय जोन नहि आवै नाम निरंजन जा कोरे कबीर को स्वामी ऐसो ठाकुर जा कह माई ना बापू रे गौड़ी निंदो निंदो मोको लोग निंदो निंदा जन को खरी प्यारी निंदा बाप निंदा महतारी राहा निंदा हुई ता बैकुंठ जाई है नाम पदार्थ मनै बसाइयै ਰਿਦਾ ਸੁਧ ਜੋ ਨਿੰਦਾ ਹੋਈ ਹਮਰੇ ਕੱਪਰੇ ਨਿੰਦਕ ਧੋਏ ਨਿੰਦਾ ਕਰੈ ਸੋ ਹਮਰਾ ਮੀਤ ਨਿੰਦਕ ਮਾਹੇ ਹਮਾਰਾ ਚੀਤ ਨਿੰਦਕ ਸੋ ਜੋ ਨਿੰਦਾ ਹੋ ਰੈ ਹਮਰਾ ਜੀਵਨ ਨਿੰਦਕ ਲੋਰੈ ਨਿੰਦਾ ਹਮਰੀ ਪ੍ਰੇਮ ਪਿਆਰ ਨਿੰਦਾ ਹਮਰਾ ਕਰੈ ਉਧਾਰ ਜਨ ਕਬੀਰ ਕਉ ਨਿੰਦਾ ਸਾਰ निंदक डूबा हम उतरे पार राजा राम तू ऐसा निरपहु तर्न तारन राम राया रहाऊ जब हम होते तब तुम नाही अब तुम हो हम नाही अब हम तुम एक भए है एकै देखत मन पति आही जब बुध होती तब बालकैसा अब बुध बल ना खटाई कह कबीर ਬੁੱਧ ਹਰ ਲਈ ਮੇਰੀ ਬੁੱਧ ਬਦਲੀ ਸਿੱਧ ਪਾਈ ਗੌੜੀ ਖੱਤ ਨੇਮ ਕਰ ਕੋਠੜੀ ਬਾਂਦੀ ਵਸਤ ਅਨੂਪ ਵਿੱਚ ਪਾਈ ਕੁੰਜੀ ਕੁਲਫ ਪ੍ਰਾਨ ਕਰ ਰਾਖੇ ਕਰਤੇ ਬਾਰ ਨਾ ਲਾਈ ਅਬ ਮਨ ਜਾਗਤ ਰਹੋ ਰੇ ਭਾਈ ਗਾਫਲ ਹੋਏ ਕੈ ਜਨਮ ਗੋ ਆਇਓ ਚੋਰ ਮੁਸੈ ਘਰ ਜਾਈ ਰਹਾਉ ਪੰਜ ਪਹਰੂ ਆ ਦਰਮਹਿ ਰਹਤੇ ਤਨ ਕਾ ਨਹੀਂ ਪਤੀਆਰਾ ਚੇਤ ਸੁਚੇਤ ਚਿਤ ਹੋਏ ਰਹੁ ਤਉ ਲੈ ਪ੍ਰਗਾਸ ਉਜਾਰਾ ਨਾਉ ਘਰ ਦੇਖ ਜੋ ਕਮਨ ਭੂਲੀ ਵਸਤ ਅਨੂਪ ਨਾ ਪਾਈ ਕਹਿਤ ਕਬੀਰ ਨਵੇਂ ਘਰ ਮੂਸੇ ਦਸਵੇਂ ਤਤ ਸਮਾਈ ਗੌੜੀ ਮਾਈ ਮੋਹਿ ਅਵਰ ਨਾ ਜਾਣਿਓ ਆ ਨਾਨਾ ਸਿਵ ਸੰਕਾਦ ਜਾਸ ਗੁਣ ਗਾਵਹਿ ਤਾਸ ਬਸਹਿ ਮੋਰੇ ਪ੍ਰਾਨਾ ਨਾ ਰਹਾਉ ਹਿਰਦੇ ਪ੍ਰਗਾਸ ਗਿਆਨ ਗੁਰ ਗੰਮਿਤ ਗਗਨ ਮੰਡਲ ਮੈਂ ਤਿਆ ਨਾਨਾ ਵਿਖੈ ਰੋਗ ਪੈ ਬੰਧਨ ਭਾਗੇ ਮਨ ਨਿਜ ਕਰ ਸੁਖ ਜਾ ਨਾਨਾ ਏਕ ਸਮਤ ਰਤ ਜਾਨ ਮਾਨ ਪ੍ਰਭ ਦੂਸਰ ਮਨ ਹੈ ਨਾ ਆ ਨਾਨਾ ਚੰਦਨ ਬਾਸ ਭਏ ਮਨ ਬਾਸਨ ਤਿਆਗ ਘਟਿਓ ਅਬਮਾਨ ਹਨਾ ਜੋ ਜਨ ਗਾਏ ਧਿਆਏ ਜਸ ਠਾਕੁਰ ਤਾਸ ਪ੍ਰਭੂ ਹੈ ਥਾ ਨਾਨਾ ਤੇਹ ਬਡ ਭਾਗ ਬਸਿਓ ਮਨ ਜਾ ਕੈ ਕਰਮ ਪ੍ਰਧਾਨ ਮਥਾ ਨਾਨਾ ਕਾਟ ਸਕਤ ਸਿਵ ਸਹਿਜ ਪਰਗਾਸਿਓ ਏਕੈ ਏਕ ਸਮਾਨਾਨਾ ਕਹਿ ਕਬੀਰ ਗੁਰ ਭੇਟ ਮਹਾ ਸੁਖ ਭ੍ਰਮਤ ਰਹੇ ਮਨ ਮਾ ਨਾਨਾ